ਓਏ ਹੋਏ ਹੋਏ, ਕੀ ਹੋ ਗਿਆ ਤੁਹਾਨੂੰ? ਤੇ ਇੱਥੇ ਵੀ ਮੈਨੂੰ ਲੱਗਦਾ ਕੋਈ ਲੜਾਈ ਹੋਈ ਜਾਂਦੀ ਆ। ਜੇ ਕਿਸੇ ਨੇ ਮੱਛੀਆਂ ਲਿਜਾਣੀਆਂ, ਤੁਸੀਂ ਇੱਥੋਂ ਲਿਜਾ ਸਕਦੇ ਹੋ ਮੱਛੀ। ਤਲਵੰਡੀ ਭਾਈ ਦੇ ਜਿਹੜੇ ਮੇਨ ਚੌਂਕ ਤੇ ਵਾਲੇ ਹੈਗੇ, ਨਾਲ ਹੀ ਹੈਗੀ ਆ ਮਾਮੇ ਦੀ ਦੁਕਾਨ। ਇਹ Talwandi ਭਾਈ ਸ਼ਹਿਰ ਚੋਂ ਬਾਹਰ ਕਰ ਦਿੱਤੀ ਗਈ ਆ ਅੰਮ੍ਰਿਤਸਰ ਵਾਲੇ ਰੋਡ ਤੇ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਤਲਵੰਡੀ ਭਾਈ। ਤੇ ਤਲਵੰਡੀ ਭਾਈ ਵੈਸੇ ਤਾਂ ਖੇਤੀਬਾੜੀ ਦੇ ਸੰਦਾਂ ਕਰਕੇ ਬਹੁਤ ਮਸ਼ਹੂਰ ਆ ਸ਼ਹਿਰ ਆ, ਕਿਉਂਕਿ ਜ਼ਿਆਦਾਤਰ ਲੋਹੇ ਦਾ ਕੰਮ ਇੱਥੇ ਹੁੰਦਾ ਤੇ ਖੇਤੀਬਾੜੀ ਦੇ ਸੰਦ ਸਾਰੇ ਪੰਜਾਬ ਦੇ ਵਿੱਚ ਜਾਂਦੇ ਆ। ਪੰਜਾਬ ਛੱਡੋ, ਹੁਣ ਤਾਂ ਵੈਸੇ ਤਕਰੀਬਨ ਜਿਹੜੇ ਸਾਰੇ ਇੰਡੀਆ ਦੇ ਵਿੱਚ ਜਾਂਦੇ ਆ। ਤੇ ਬਾਕੀ ਤੁਹਾਨੂੰ ਆਪਾਂ ਉਹਦੀ ਜਿਹੜੀ ਥੋੜੀ ਜਿਹੀ ਉਦਾਹਰਨ ਦਿਖਾ ਦਿੰਨੇ ਆ ਇੱਕ। ਆਹ ਜਿਵੇਂ ਇੱਕ ਫੈਕਟਰੀ ਬਣੀ ਹੋਈ ਆ, ਇੱਥੇ ਖੇਤੀਬਾੜੀ ਦੇ ਸੰਦ, ਹੜੰਬੇ ਹੋ ਗਏ, ਮਸ਼ੀਨਾਂ ਹੋ ਗਈਆਂ, ਕਰਾਹੇ, ਹਲ, ਤਵੀਆਂ ਕੀ ਇੱਥੇ ਜਿਹੜੇ ਇਹ ਕੋਟ ਕਰੋੜ ਤਲਵੰਡੀ ਭਾਈ ਫਰੀਦਕੋਟ ਵਾਲੇ ਰੋਡ ਤੇ ਜਿਹੜੇ ਇਹ ਬਣਿਆ ਹੋਇਆ ਵਾ। ਤੇ ਵੈਸੇ ਫਿਰ ਆਪਾਂ ਤੁਹਾਨੂੰ ਅੱਜ ਦੇ ਵਲੌਗ 'ਚ ਦਿਖਾਵਾਂਗੇ ਤੁਹਾਨੂੰ ਤਲਵੰਡੀ ਭਾਈ ਦਾ ਮੇਨ ਬਾਜ਼ਾਰ ਤੇ ਉੱਥੋਂ ਦਾ ਜਿਹੜਾ ਰੌਣਕ ਮੇਲਾ। ਆਪਾਂ ਪਹੁੰਚ ਗਏ ਆ ਤਲਵੰਡੀ ਭਾਈ ਦੇ ਜਿਹੜੇ ਮੇਨ ਚੌਂਕ ਤੇ। ਇੱਥੋਂ ਤਕਰੀਬਨ ਲੁਧਿਆਣਾ ਜਿਹੜਾ 100 ਕਿਲੋਮੀਟਰ ਇਧਰਲੀ ਸਾਈਡ ਤੇ ਫਿਰੋਜ਼ਪੁਰ ਇਧਰੋਂ ਹੈਗਾ 30-35 ਕਿਲੋਮੀਟਰ। ਤੇ ਆਹ ਆ ਗਈ ਤਲਵੰਡੀ ਭਾਈ ਤੇ ਆਹ ਜਿਹੜਾ ਇੱਥੋਂ ਦਾ ਚੌਂਕ ਆ, Man market ਜਿਹੜੀ, ਇਹ ਮੇਨ ਰੋਡ ਆ ਜਿਹੜਾ ਅੰਮ੍ਰਿਤਸਰ ਨੂੰ ਰੋਡ ਜਾਂਦਾ ਪਹਿਲਾਂ, ਹੁਣ ਫਿਲਹਾਲ ਜਿਹੜਾ ਬਾਈਪਾਸ ਬਣ ਗਿਆ ਵਾ। ਤਲਵੰਡੀ ਭਾਈ ਸ਼ਹਿਰ ਦੇ ਵਿੱਚੋਂ ਜਿਹੜੀ ਟ੍ਰੇਨ ਦਾ ਰਸਤਾ ਵੀ ਹੈਗਾ ਵਾ, ਇਹ ਜਿਹੜਾ ਫਿਰੋਜ਼ਪੁਰ ਤੋਂ ਲੁਧਿਆਣੇ ਨੂੰ ਜਿਹੜਾ ਜੋੜਦਾ ਵਾ। ਇੱਥੋਂ ਮੇਨ ਬਾਜ਼ਾਰ ਤਲਵੰਡੀ ਭਾਈ ਦਾ ਸ਼ੁਰੂ ਹੁੰਦਾ ਵਾ। ਤੇ ਆਪਾਂ ਜਿਹੜਾ ਬਿਲਕੁਲ ਆ ਫਰੀਦਕੋਟ ਤੇ ਅੰਮ੍ਰਿਤਸਰ ਵਾਲਾ ਰੋਡ ਆ ਤੇ ਇੱਥੋਂ ਮਾਰਕੀਟ ਸ਼ੁਰੂ ਹੋ ਜਾਂਦੀ ਤੇ ਆਪਾਂ ਤੁਹਾਨੂੰ ਅੱਜ ਸਾਰੀ ਮਾਰਕੀਟ ਘੁਮਾਉਣੇ ਆ। ਆ ਜਿਵੇਂ ਫੋਨਾਂ ਵਾਲੀਆਂ ਦੁਕਾਨਾਂ ਇੱਥੋਂ ਸ਼ੁਰੂ ਹੋ ਜਾਂਦੀਆਂ, ਬਾਕੀ ਡਰਾਈ ਕਲੀਨ ਕਰਾਉਣ ਵਾਸਤੇ ਕੱਪੜੇ, ਉਹ ਵੀ ਜਿਹੜੀਆਂ ਇੱਥੇ ਦੁਕਾਨਾਂ ਹੈਗੀਆਂ। ਤੇ ਇੱਥੋਂ ਜਿਹੜੀ ਸਬਜ਼ੀ ਮੰਡੀ ਤੇ ਆ ਫਲਾਂ ਵਾਲੀਆਂ ਦੁਕਾਨਾਂ ਜਿਹੜੀਆਂ ਇੱਥੇ ਹੈਗੀਆਂ ਤੇ ਆ ਜਿਹੜੀਆਂ ਸਬਜ਼ੀ ਦੀਆਂ ਦੁਕਾਨਾਂ ਇੱਥੋਂ ਤੱਕ ਆ। ਤੇ ਇੱਥੇ ਆ ਜਾਂਦਾ ਜਿਹੜਾ ਨਿੰਮ ਵਾਲਾ ਚੌਂਕ, ਆ ਨਿੰਮ ਵਾਲਾ ਚੌਂਕ ਵੱਜਦਾ ਵਾ, ਆ ਸਾਹਮਣੇ ਨਿੰਮ ਵੀ ਹੈਗੀ ਆ। ਤੇ ਇੱਥੇ ਜਿਹੜੀਆਂ ਕੱਪੜੇ ਦੀਆਂ ਦੁਕਾਨਾਂ ਜਿਹੜੀਆਂ ਇੱਥੋਂ ਸ਼ੁਰੂ ਹੋ ਜਾਂਦੀਆਂ ਸਾਰੇ ਪਾਸੇ, ਦੋਨੇ ਪਾਸੇ ਵੇਖ ਸਕਦੇ ਹੋ। ਬਾਕੀ ਭਾਂਡਿਆਂ ਦੀਆਂ, ਸਟੀਲਾਂ ਵਾਲੀਆਂ ਤੇ ਬਿਜਲੀ ਦਾ ਸਮਾਨ ਵਾਲਾ ਸਮਾਨ ਤੇ ਹੋਰ ਵੀ ਸਬਜ਼ੀ ਦੀਆਂ ਇੱਕ ਦੋ ਦੁਕਾਨਾਂ ਜਿਹੜੀਆਂ ਹੈਗੀਆਂ। ਤੇ ਪਰ ਜ਼ਿਆਦਾਤਰ ਜਿਹੜੀਆਂ ਦੁਕਾਨਾਂ ਇੱਥੇ ਹੈਗੀਆਂ, ਉਹ ਹੈਗੀਆਂ ਕੱਪੜੇ ਦੀਆਂ। ਆਹ ਪਲਾਸਟਿਕ ਦਾ ਜਿਵੇਂ ਸਮਾਨ ਪਿਆ ਹੋਇਆ ਵਾ। ਤੇ ਆਹ ਵੀ ਇੱਕ ਚੌਂਕ ਆ ਤੇ ਇੱਥੇ ਜਿਹੜੇ ਆਪਣੇ ਸਬਜ਼ੀ ਵਾਲੇ ਬੈਠੇ ਹੁੰਦੇ ਆ, ਜਿਵੇਂ ਪਨੀਰੀ ਰੱਖੀ, ਜੁੱਤੀਆਂ ਵਾਲੀਆਂ ਦੁਕਾਨਾਂ ਤੇ ਆਹ ਇੱਥੇ ਮਨਿਆਰੀ ਵਾਲੀਆਂ ਦੁਕਾਨਾਂ ਆ ਜਾਂਦੀਆਂ ਗਾਂਹ ਵਾਲੇ ਫੇਸ 'ਚ ਇਸ ਪਾਸੇ, ਜਿਵੇਂ ਬੂਟਾਂ ਦੀਆਂ ਦੁਕਾਨਾਂ ਹੋ ਗਈਆਂ। ਆਹ ਬਾਈ ਦੀ ਇੱਥੇ ਸੇਲ ਲੱਗੀ ਹੋਈ ਆ ਤੇ ਬਾਕੀ ਸੁਨਿਆਰੇ ਦੀਆਂ ਦੁਕਾਨਾਂ ਵੀ ਜਿਹੜੀਆਂ ਇੱਧਰਲੀ ਸਾਈਡ ਦੋਨੇ ਪਾਸੇ ਆ ਜਾਂਦੀਆਂ, ਇੱਕ ਇੱਧਰਲੇ ਪਾਸੇ ਬਣੀਆਂ ਹੋਈਆਂ।
ਤੇ ਬਾਕੀ ਇੱਥੇ ਇੱਕ ਆ ਜਾਂਦਾ ਚਨਾ ਸੂਪ ਵਾਲਾ, ਬਹੁਤ ਮਸ਼ਹੂਰ ਆ ਯਾਰ, ਆਹ ਰਾਜਸਥਾਨ ਵਾਲਾ ਬਾਈ। ਤੇ ਬਾਕੀ ਪਾਰਕਿੰਗ ਦੀ ਸਮੱਸਿਆ ਜਿਹੜੀ ਬਹੁਤ ਜਿਹੜੀ ਇੱਥੇ ਹੈਗੀ ਆ। ਮੇਨ ਇੱਥੇ ਅਮੋਲਕ ਸਵੀਟ ਆ। ਓਏ ਹੋਏ ਹੋਏ, ਕੀ ਹੋ ਗਿਆ ਤੁਹਾਨੂੰ? ਆ ਬਾਈ ਹੁਣੇ ਡਿੱਗ ਪਏ ਸੀ। ਤੇ ਇੱਥੇ ਬਾਈ ਹੁਣਾਂ ਦਾ ਜਿਹੜਾ ਫੋਨਾਂ ਦੀਆਂ ਦੁਕਾਨਾਂ ਇੱਥੋਂ ਸ਼ੁਰੂ ਹੋ ਜਾਂਦੀਆਂ ਤੇ ਭਾਂਡਿਆਂ ਵਾਲੀਆਂ ਦੁਕਾਨਾਂ, ਤੁਸੀਂ ਭਾਂਡੇ ਦਾ ਸਮਾਨ ਜਿਹੜਾ ਲੈ ਸਕਦੇ ਹੋ। ਦਵਾਈਆਂ ਵਾਲੀਆਂ ਦੁਕਾਨਾਂ ਇੱਥੇ ਆ ਜਾਂਦੀਆਂ। ਤੇ ਆਹ ਆ ਜਾਂਦਾ ਸ਼ਿਵ ਚੌਂਕ, ਜਿਹੜਾ Talwandi ਭਾਈ ਦੇ ਵਿੱਚ ਜਿਹੜਾ ਸ਼ਿਵ ਚੌਂਕ ਬਣਿਆ ਹੋਇਆ ਵਾ। ਤੇ ਇੱਥੇ ਇੱਕ ਜਿਹੜਾ ਹੈਗਾ ਬੱਚਿਆਂ ਦਾ ਪਸਰੀਚਾ ਕਲੀਨਿਕ ਬਣਿਆ ਹੋਇਆ ਵਾ ਤੇ ਬੱਚਿਆਂ ਦਾ ਹਸਪਤਾਲ ਆ। ਤੇ ਇਹ ਦੋਨੇ ਸਾਈਡ ਇੱਥੇ ਜਿਹੜਾ ਮੋਬਾਈਲਾਂ ਵਾਲੀਆਂ ਦੁਕਾਨਾਂ ਆ। ਛੋਟੀ ਜਿਹੀ ਮਾਰਕੀਟ ਆ ਜਿਹੜੀ, ਇਹ ਹੈਗੀ ਸ਼ਿਵ ਚੌਂਕ ਤੋਂ ਅੱਗੇ। ਇੱਥੇ ਜਿਹੜੀਆਂ ਫੋਨਾਂ ਦੀਆਂ ਦੁਕਾਨਾਂ ਜਿਹੜੀਆਂ ਤਕਰੀਬਨ ਤੁਹਾਨੂੰ 10 ਤੋਂ 15 ਜਿਹੜੀਆਂ ਫੋਨਾਂ ਦੀਆਂ ਦੁਕਾਨਾਂ ਮਿਲ ਜਾਣਗੀਆਂ। ਤੇ ਨਾਲ ਹੀ ਇੱਥੇ ਹੈਗਾ ਇੱਕ ਆਪਣਾ, ਕੀ ਹਾਲ ਨੇ, ਤੇ ਮੈਡੀਕਲ। ਇਹ ਰੋਡ ਸਾਧੂ ਵਾਲੇ ਰੋਡ ਤੇ ਚੜ੍ਹ ਜਾਂਦਾ ਵਾ। ਇੱਥੇ ਤੁਹਾਨੂੰ ਕੈਨਰਾ ਬੈਂਕ, SBI bank ਤੇ HDFC ਬੈਂਕਾਂ ਜਿਹੜੀਆਂ ਇਸ ਰੋਡ ਤੇ ਤੁਹਾਨੂੰ ਜਿਹੜੀਆਂ ਮਿਲਣਗੀਆਂ। ਤੇ ਨਾਲ ਹੀ ਜਦੋਂ ਆਪਾਂ ਮੁੜ ਕੇ ਆਉਣੇ ਦੂਜੇ ਪਾਸੇ ਦੀ ਉੱਪਰ ਦੀ, ਤੇ ਇਧਰਲੇ ਪਾਸੇ ਤੁਹਾਨੂੰ ਜ਼ਿਆਦਾਤਰ ਜਿਹੜੀਆਂ ਕੂਲਰਾਂ, ਫਰਿੱਜਾਂ, ਦਵਾਈਆਂ ਵਾਲੀਆਂ ਦੁਕਾਨਾਂ ਜਿਹੜੀਆਂ ਤੇ ਉਹ ਤੁਹਾਨੂੰ ਜਿਹੜੀਆਂ ਇੱਥੋਂ ਮਿਲ ਜਾਣਗੀਆਂ। ਆਹ ਜਿਵੇਂ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵਾਸ਼ਿੰਗ ਮਸ਼ੀਨਾਂ ਪਈਆਂ ਹੋਈਆਂ। ਤੇ ਇਹ ਜਿਹੜੀ ਪੁਰਾਣੀ ਦਾਣਾ ਮੰਡੀ ਹੁੰਦੀ ਸੀ ਕਿਸੇ ਟਾਈਮ, ਪਰ ਹੁਣ ਜਿਹੜੀ ਇਹ ਦਾਣਾ ਮੰਡੀ ਆ ਜਿਹੜੀ ਇਹ Talwandi ਭਾਈ ਸ਼ਹਿਰ ਚੋਂ ਬਾਹਰ ਕਰ ਦਿੱਤੀ ਗਈ ਆ ਅੰਮ੍ਰਿਤਸਰ ਵਾਲੇ ਰੋਡ ਤੇ। ਤੇ ਇੱਥੇ ਬਾਈ ਆਟੋ ਵਾਲੇ ਜਿਹੜੇ ਖੜੇ ਹੁੰਦੇ ਆ, ਕਿਸੇ ਨੇ ਸਮਾਨ ਲਿਜਾਣਾ ਤੇ ਉਹ ਇਹਨਾਂ ਨਾਲ ਗੱਲਬਾਤ ਕਰਕੇ ਜਿਹੜਾ ਤੁਸੀਂ ਲਿਜਾ ਸਕਦੇ ਹੋ। ਤੇ ਆ ਫੇਰ ਆਪਾਂ ਆ ਗਏ ਦੁਬਾਰਾ ਸ਼ਿਵ ਚੌਂਕ ਤੇ। ਤੇ ਇਦੋਂ ਅੱਗੇ ਆ ਜਾਂਦੇ ਆ ਜਿਹੜੇ ਫਾਸਟ ਫੂਡ ਵਾਲੀਆਂ ਦੁਕਾਨਾਂ ਜ਼ਿਆਦਾਤਰ ਆ। ਆਹ ਫਾਸਟ ਫੂਡ ਵਾਲੀਆਂ ਦੁਕਾਨਾਂ ਜਿਹੜੀਆਂ ਇੱਥੇ ਤਕਰੀਬਨ ਤੁਹਾਨੂੰ ਸ਼ਿਵ ਚੌਂਕ ਦੇ ਨੇੜੇ ਤੇੜੇ ਜਿਹੜੀਆਂ ਮਿਲ ਜਾਣਗੀਆਂ। ਆ HDFC bank ਵੀ ਜਿਹੜੀ ਇੱਥੇ ਹੈਗੀ ਆ। ਤੇ ਇੱਥੇ ਜਿਹੜੀਆਂ ਮਸ਼ੀਨਾਂ ਪੱਠੇ ਕੁਤਰਨ ਵਾਲੀਆਂ ਬਾਈ ਜੀ ਤਿਆਰ ਕੀਤੀਆਂ ਜਾਂਦੀਆਂ, ਮਿਲਦੀਆਂ, ਉਹ ਤੁਹਾਨੂੰ ਇੱਥੇ ਮਿਲ ਜਾਣਗੀਆਂ। ਪਾਰਕਿੰਗ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ Talwandi ਭਾਈ ਸ਼ਹਿਰ ਦੇ ਵਿੱਚ ਕਿਉਂ। ਤੇ ਇੱਥੇ ਵੀ ਮੈਨੂੰ ਲੱਗਦਾ ਕੋਈ ਲੜਾਈ ਹੋਈ ਜਾਂਦੀ ਆ। ਲਓ ਬਈ, ਉਹ ਵੀਡੀਓ ਬਣਾਈ ਜਾਂਦਾ ਸੀ ਨਾਲ ਨਾਲ। ਇੱਥੇ ਮੈਨੂੰ ਲੱਗਦਾ ਕੋਈ ਝੋਨੇ ਝਾਨੇ ਕਣਕ ਦਾ ਮਸਲਾ ਵਾ। ਤੇ ਇਧਰਲੇ ਪਾਸੇ ਜਿਹੜੀ ਜਸਵੰਤ ਪਸਾਰੀ, ਇਹ ਵੀ ਬਹੁਤ ਮਸ਼ਹੂਰ ਆ Talwandi ਭਾਈ ਸ਼ਹਿਰ ਦੇ ਵਿੱਚ। ਆਹ ਰਾਜਕੁਮਾਰ ਰਾਮਨਾਥ, ਇਹਨਾਂ ਦਾ ਜਿਹੜੇ ਕਰਿਆਨਾ ਸਟੋਰ ਬਹੁਤ ਮਸ਼ਹੂਰ ਆ। ਤੇ ਸਾਹਮਣੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਹੁਣ ਮਾਮੇ ਦੀ ਦੁਕਾਨ ਵੱਲ ਨੂੰ। ਤੇ ਇੱਕ ਹੋਰ ਤੁਹਾਨੂੰ ਦੱਸਦੇ ਆ, ਆਹ ਵੀ SBI ਆ ਦੇ ਬੈਂਕ ਹੀ ਆ, ਮਤਲਬ ਇੱਥੇ ਤੁਸੀਂ ਪੈਸੇ ਜਮ੍ਹਾਂ ਕਰਵਾ ਸਕਦੇ ਹੋ, ਕਢਵਾ ਸਕਦੇ ਹੋ। ਤੇ ਇੱਥੇ ਆਈ ਜਾਂਦੀ ਆ ICICI bank. ਤੇ ਆਹ ਸਾਹਮਣੇ ਕੁਲਦੀਪ ਫੋਟੋ ਸਟੇਟ ਵਾਲੇ ਹੈਗੇ ਆ, ਬਜਾਜ ਫੋਟੋ ਸਟੇਟ ਵਾਲੇ ਹੈਗੇ, ਨਾਲ ਹੀ ਹੈਗੇ ਆ ਮਾਮੇ ਦੀ ਦੁਕਾਨ।
ਇਹ ਵੀ ਜਿਹੜੀ ਬਹੁਤ ਮਸ਼ਹੂਰ ਆ। ਇੱਥੋਂ ਤੁਸੀਂ ਕੇਕ ਤੇ ਹੋਰ ਵਗੈਰਾ ਵਗੈਰਾ ਲਿਜਾ ਸਕਦੇ ਹੋ। ਇੱਥੇ ਸਾਰੀ ਜਿਹੜੀ ਇਹ ਪੁਰਾਣੀ ਦਾਣਾ ਮੰਡੀ ਹੈ, ਇੱਥੇ ਆੜ੍ਹਤੀਆਂ ਦੀਆਂ ਜਿਹੜੀਆਂ ਇਹ ਸਾਰੀਆਂ ਸ਼ੋਪਾਂ, ਆੜ੍ਹਤੀਆਂ ਦੀਆਂ ਘਰ ਬਣੇ ਹੋਏ ਆ। ਇੱਥੇ ਬਾਥਰੂਮ ਜਿਹੜਾ ਜਾਣ ਆਉਣ ਨੂੰ ਵੀ ਜਿਹੜਾ ਖਾਸ ਜਿਹੜਾ ਪ੍ਰਬੰਧ ਕੀਤਾ ਹੋਇਆ ਵਾ। ਤੇ ਇੱਥੇ ਇੱਕ ਤਾਂ ਆ ਜਾਂਦਾ ਚਾਵਲਾ ਹਸਪੀਟਲ, ਜੇ ਕਿਸੇ ਨੂੰ ਐਮਰਜੈਂਸੀ ਪੈਂਦੀ ਆ ਤਾਂ ਚਾਵਲਾ, ਡਾਕਟਰ VP Chawla hospital. ਤੇ ਨਾਲ ਹੀ ਇੱਧਰਲੇ ਪਾਸੇ ਆ ਜਾਂਦਾ ਇੱਕ ਕੋਟਕ ਮਹਿੰਦਰਾ ਬੈਂਕ, ਤੇ ਕੋਟਕ ਮਹਿੰਦਰਾ ਬੈਂਕ ਦੇ ਨਾਲ ਹੀ ਸਾਹਮਣੇ ਪਾਸੇ ਆ ਜਾਂਦਾ ਵਾ ਨਰੂਲਾ ਹਸਪਤਾਲ, ਜਿਹੜਾ ਕਾਫੀ ਮਸ਼ਹੂਰ ਆ। ਤੇ ਇਹ ਸਾਰੀ ਜਿਹੜੀ ਪੁਰਾਣਾ ਦਾਣਾ ਮੰਡੀ ਆ। ਬਾਈ ਕੋਲੇ ਇੱਥੇ ਖਾਵਾਂਗੇ ਫਾਸਟ ਫੂਡ। ਜਿਹਦਾ ਕੀ ਬਣਾਉਣਾ ਏ?
ਮੋਮੋ, ਸਪਰਿੰਗ ਰੋਲ।
ਸਪਰਿੰਗ ਰੋਲ ਤੇ ਮੋਮੋਜ਼ ਜਿਹੜੇ ਬਣਾਏ ਆ। ਤੇ ਇਧਰ ਬਾਈ ਹੁਣੇ ਛਕੀ ਜਾਂਦੇ। ਬਾਈ, ਕੀ ਹਾਲ ਆ? ਸੈੱਟ ਆ ਕੰਮ ਬਾਈ ਦਾ? ਠੀਕ ਆ। ਤੇ ਨਾਲ ਹੀ ਜਿਹੜੀ ਢੀਂਗਰਾ ਇਹਨਾਂ ਦੀ ਜਿਹੜੀ ਸੂਟਾਂ ਵਾਲੀ ਦੁਕਾਨ ਵੀ ਇੱਥੇ ਹੈਗੀ ਆ, ਨਾਲ ਹੀ HDFC bank. ਤੇ ਉਧਰਲੇ ਪਾਸੇ ਜਿਹੜਾ ਇੱਕ ਐਕਸਿਸ ਬੈਂਕ ਆ। ਲਓ ਜੀ, ਦੋ ਬੰਦੇ ਸਾਡੇ ਉਧਰਲੇ ਪਾਸੇ ਛਕੀ ਜਾਂਦੇ, ਮਣੀ ਤੇ ਜਿਉਣਾ ਫੌਜੀ। ਫੌਜੀ ਸਾਹਿਬ। ਬਾਈ ਹੁਣੇ ਜਿਹੜੇ ਇੱਥੇ ਮੋਚੀ ਦਾ ਕੰਮ ਕਰਦੇ ਆ, ਇਹ ਵੀ ਬਾਈ ਹੁਣੇ ਜਿਹੜੇ ਬੈਠੇ। ਤੇ ਬਾਕੀ ਨਿੰਮ ਵਾਲੇ ਚੌਂਕ ਤੇ ਜਲੇਬੀਆਂ ਬਹੁਤ ਮਸ਼ਹੂਰ ਆ। ਆ ਬਾਈ ਜਲੇਬੀਆਂ ਬਣਾਉਂਦਾ ਤੇ ਮਨਿਆਰੀ ਦੀਆਂ ਦੁਕਾਨਾਂ ਜਿਹੜੀਆਂ, ਇਸ ਲਾਈਨ 'ਚ ਮਨਿਆਰੀ ਦੀਆਂ ਦੁਕਾਨਾਂ। ਤੇ ਇੱਥੇ ਇੱਕ ਰਾਮਦੇਵ ਕਲੈਕਸ਼ਨ ਜਿਹੜਾ, ਉਹ ਵੀ ਬਹੁਤ ਮਸ਼ਹੂਰ ਆ। ਬਾਕੀ ਚੁੰਨੀਆਂ ਰੰਗਣ ਵਾਲੇ ਤੇ ਉਹ ਇਸੇ ਲਾਈਨ ਦੇ ਵਿੱਚ ਆ ਜਾਂਦੇ। ਗਾਂਹ ਆ ਜਾਂਦੇ ਫਾਸਟ ਫੂਡ। ਤੇ ਇੱਥੇ ਆ ਗਿਆ ਹੌਕਰ ਵਾਲੇ ਆ ਜਾਂਦੇ ਤੇ ਸਨੇਕਰ ਵਾਲੇ ਆ ਜਾਂਦੇ ਆ। ਵੈਸੇ ਇੱਕ ਸਨੇਕਰ ਵਾਲੇ ਤਲਵੰਡੀ ਭਾਈ ਚੌਂਕ ਤੇ ਵੀ ਆ। ਇੱਥੇ ਜਿਹੜੀ ਮੱਛੀ ਮਾਰਕੀਟ ਆ, ਜੇ ਕਿਸੇ ਨੇ ਮੱਛੀਆਂ ਲੈ ਜਾਣੀਆਂ ਤੁਸੀਂ ਇੱਥੋਂ ਲਿਜਾ ਸਕਦੇ ਹੋ। ਮੱਛੀ ਮਾਰਕੀਟ ਵੀ ਜਿਹੜੀ ਹੈਗੀ ਆ ਤਲਵੰਡੀ ਭਾਈ ਤੇ। ਪਕੌੜੇ ਵੀ ਆ, ਮੱਛੀ ਵਾਲੇ ਪਕੌੜੇ ਵੀ ਆ। ਤੇ ਇਹ ਹੈਗਾ ਤਲਵੰਡੀ ਭਾਈ ਜੀਰੇ ਰੋਡ ਤੇ ਜਿਹੜਾ ਪੁਰਾਣਾ ਰੋਡ ਆ। ਇਹ ਵੈਸੇ ਮੁੰਡਿਆਂ ਵਾਲਾ ਸਕੂਲ ਵਾਲਾ ਰੋਡ ਵੱਜਦਾ ਵਾ। ਪੁਰਾਣੇ ਮਿੱਟੀ ਦੇ ਜਿਹੜੇ ਭਾਂਡੇ ਆ ਜਾਂ ਵਿਚਾਰੇ ਗਰੀਬ ਗੁਰਬੇ ਆ, ਉਹਨਾਂ ਦੀਆਂ ਜਿਹੜੀਆਂ ਇੱਥੇ ਦੁਕਾਨਾਂ ਕੱਪੜਿਆਂ ਦੀਆਂ ਲਾਈਆਂ ਹੋਈਆਂ। ਤੇ ਇਧਰਲੇ ਪਾਸੇ ਜਿਹੜੀ ਮਾਰਕੀਟ ਵੀ ਵੈਸੇ ਤਾਂ ਬਣੀ ਹੋਈ ਆ। ਤੇ ਇੱਥੇ ਇੱਕ ਪਾਰਕ ਬਣਿਆ ਹੋਇਆ ਵਾ। ਤੇ ਇੱਥੇ ਆ ਜਾਂਦੀ ਇੱਕ ਨਗਰ ਕੌਂਸਲ ਤਲਵੰਡੀ ਭਾਈ ਦੇ ਵਿੱਚ। ਆ ਜਾਂਦਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ। ਤੇ ਇੱਥੇ ਵੀ ਇੱਕ ਜਿਹੜੀ ਮਾਰਕੀਟ ਬਣੀ ਹੋਈ ਆ, ਜਿਹਦੇ ਵਿੱਚ ਸੌਦੇ ਪੱਤੇ ਵਾਲੀਆਂ ਦੁਕਾਨਾਂ, ਸਲੂਨ, ਸੁਨਿਆਰੇ ਦੀਆਂ ਦੁਕਾਨਾਂ, ਬਿਊਟੀ ਪਾਰਲਰ, ਕੱਪੜੇ ਦੀਆਂ ਦੁਕਾਨਾਂ ਤੇ ਹੋਰ ਵੀ ਵਗੈਰਾ ਵਗੈਰਾ। ਇਧਰਲੇ ਪਾਸੇ ਸੇਠੀ ਮੈਡੀਕਲ ਆ, ਜਿਹੜਾ ਤਲਵੰਡੀ ਭਾਈ ਦੇ ਵਿੱਚ ਬਹੁਤ ਮਸ਼ਹੂਰ ਆ। ਇੱਥੇ ਆ ਸੂਪ ਵਾਲੀ ਦੁਕਾਨ ਤੇ ਸਾਨੂੰ ਬਾਈਆਂ ਨੇ ਆਵਾਜ਼ ਮਾਰ ਲਈ, ਕਹਿੰਦੇ ਸੂਪ ਪਿਆਉਣਾ ਤੁਹਾਨੂੰ। ਤੇ ਕਿਉਂਕਿ ਇਹ ਵੀ ਆਪਣੀ ਵੀਡੀਓ ਵੇਖਦੇ ਆ ਤੇ ਬਾਈ ਹੁਣ ਜਿਹੜੇ ਇਹਨਾਂ ਨੇ ਸੂਪ ਦੀ ਜਿਹੜੀ ਦੁਕਾਨ ਹੋਣੀ, ਮੈਂ ਤਾਂ ਪਹਿਲੇ ਦਿਨ ਵੇਖੀ ਵੈਸੇ। ਤੇ ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਵਧੀਆ।
ਤੁਸੀਂ ਆਵਾਜ਼ ਮਾਰੀ ਸਾਨੂੰ, ਮੈਨੂੰ ਨਹੀਂ ਸੁਣਿਆ, ਸਾਡੇ ਮੁੰਡੇ ਨੂੰ ਨਾਲ ਦੇ ਨੂੰ ਸੁਣ ਗਈ, ਜੋਧੇ ਨੂੰ।
ਆਜੋ ਆਜੋ, ਪੀ ਲਓ ਬਈ। ਕਿਹੜਾ ਸੂਪ ਪੀਣਾ ਦੱਸੋ?
ਸੂਪ ਜਿਹੜਾ ਮਰਜ਼ੀ ਪਿਆ ਦਿਓ ਸਾਨੂੰ।
ਕਰਦੀ ਬਈ ਯਾਰ। ਆਹ ਹੁਣ ਚਣੇ ਦਾ।
ਬਾਈ ਬਣਾਉਣ ਲੱਗਾ ਚਨਾ ਸੂਪ।
ਤੇ ਤੁਹਾਨੂੰ ਇੱਕ ਵੈਸੇ ਆਪਾਂ ਮੇਨ ਬਾਜ਼ਾਰ 'ਚ ਗਾਂਹ ਵੀ ਵਿਖਾਇਆ ਤੇ ਬਾਈ ਉਹਨੇ ਦੋ ਜਾਣੇ ਆਏ ਜਿਹੜੇ Talwandi ਭਾਈ ਬਾਜ਼ਾਰ 'ਚ ਜਿਹੜੇ ਸੂਪ ਵਾਲੇ ਆ। ਇੱਕ ਤਾਂ ਤੁਹਾਨੂੰ ਜਿਹੜਾ ਸਬਜ਼ੀ ਮੰਡੀ ਦੀ ਮਾਰਕੀਟ 'ਚ ਮਿਲ ਜੂਗਾ, ਇੱਕ ਗਾਂਹ ਕੱਪੜਿਆਂ ਵਾਲੀ ਦੁਕਾਨ ਦੇ ਸ਼ਹਿਬ ਚੌਂਕ ਕੋਲੇ ਉੱਥੇ ਮਿਲ ਜੂਗਾ।
ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਓ ਜੋ, ਤੇ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਅੱਜ ਦੀ ਵੀਡੀਓ ਇੱਥੋਂ ਤੱਕ। ਸੋ ਮਿਲਦੇ ਆਪਾਂ ਨਵੇਂ ਵਲੌਗ ਦੇ ਨਾਲ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।